ਕਹਿੰਦੇ ਬਈ ਜਦੋਂ ਤਾਂ ਸਾਨੂੰ ਜਵਾਈ ਚੰਗਾ ਮਿਲ ਗਿਆ, ਜਵਾਈ ਸਾਡੀ ਧੀ ਦੀ ਦੇਖਭਾਲ ਕਰਦਾ ਹੈ, ਜਵਾਈ ਸਾਡੀ ਧੀ ਨੂੰ ਸਤਿਕਾਰ ਦਿੰਦਾ ਹੈ, ਜਵਾਈ ਸਾਡੇ ਧੀ ਦੇ ਲਿਆ ਕੇ ਹੱਥ 'ਤੇ ਆਪਣੀ ਤਨਖਾਹ ਧਰਦਾ ਹੈ, ਸਾਡਾ ਜਵਾਈ ਸਾਡੀ ਧੀ ਦੀ ਕਦਰ ਕਰਦਾ ਹੈ, ਫਿਰ ਤਾਂ ਸਾਨੂੰ ਜਵਾਈ ਲੱਗਦਾ ਚੰਗਾ। ਫਿਰ ਸਾਡੀ ਬੜੀ ਰੂਹ ਖੁਸ਼ ਹੁੰਦੀ ਹੈ ਵੀ ਸਾਡੀ ਧੀ ਆਪਣੇ ਘਰ ਬਹੁਤ ਸੁਖੀ ਹੈ, ਸਾਡਾ ਜਵਾਈ ਸਾਡੀ ਧੀ ਤੋਂ ਬਗੈਰ ਸਾਹ ਨਹੀਂ ਲੈਂਦਾ, ਜੋ ਵੀ ਉਹਦੀ ਕਮਾਈ ਹੁੰਦੀ ਹੈ ਉਹ ਸਾਡੀ ਧੀ ਦੇ ਹੱਥ 'ਤੇ ਧਰਦਾ ਹੈ, ਧੀ ਨੂੰ ਪੁੱਛੇ ਬਿਨਾਂ ਕੋਈ ਕੰਮ ਨਹੀਂ ਕਰਦਾ, ਸਾਡੀ ਧੀ ਆਪ ਦੇ ਘਰ ਰਾਜ ਕਰਦੀ ਹੈ, ਰਾਣੀ ਬਣਾ ਕੇ ਰੱਖੀ ਹੋਈ ਹੈ। ਹੁਣ ਗੱਲ ਆ ਗਈ ਨੂੰਹ ਦੀ। ਜੇ ਨੂੰਹ ਨੂੰ ਮੁੰਡਾ ਪੁੱਛਦਾ ਹੈ, ਕਿਤੇ ਚਾਰ ਪੈਸੇ ਲਿਆ ਕੇ ਨੂੰਹ ਦੇ ਹੱਥ ਤੇ ਧਰਤੇ, ਤੇ ਕਿਤੇ ਨੂੰਹ ਨੂੰ ਬੜਾ ਪਿਆਰ ਕਰਦਾ ਹੈ, ਨੂੰਹ ਦਾ ਬੜਾ ਸਤਿਕਾਰ ਕਰਦਾ ਹੈ, ਨੂੰਹ ਨੂੰ ਪੁੱਛੇ ਬਿਨਾਂ ਕੋਈ ਕਦਮ ਨਹੀਂ ਚੱਕਦਾ, ਤਾਂ ਸੱਸ ਸਹੁਰਾ ਕੀ ਕਹਿੰਦੇ ਨੇ? ਇਹ ਤਾਂ ਤੀਵੀਂ ਥੱਲੇ ਲੱਗਿਆ ਹੋਇਆ ਹੈ, ਮੁੰਡਾ ਤਾਂ ਜਿੱਦਣ ਦਾ ਵਿਆਹਿਆ ਸਾਡੇ ਜੋਗਾ ਰਿਹਾ ਹੀ ਨਹੀਂ, ਇਹ ਤਾਂ ਤੀਵੀਂ ਦਾ ਗੁਲਾਮ ਬਣ ਕੇ ਰਹਿ ਗਿਆ। ਦੇਖੋ ਜੀ, ਇਹ ਹੈਗਾ ਸਾਡਾ ਨਜ਼ਰੀਆ ਦੇਖਣ ਦਾ। ਇੱਥੇ ਅਸੀਂ ਧੀ ਔਰ ਨੂੰਹ 'ਚ ਫਰਕ ਸਮਝਦੇ ਹਾਂ। ਦੇਖੋ, ਜੋ ਤੁਸੀਂ ਆਪਣੀ ਧੀ ਜਵਾਈ 'ਚ ਦੇਖਣਾ ਚਾਹੁੰਦੇ ਹੋ, ਤੁਸੀਂ ਉਹ ਬਰਦਾਸ਼ਤਗੀ ਆਪਣੀ ਨੂੰਹ ਔਰ ਮੁੰਡੇ 'ਚ ਵੀ ਕਰਿਆ ਕਰੋ, ਕਿਉਂਕਿ ਉਹ ਵੀ ਕਿਸੇ ਦੇ ਧੀ ਜਵਾਈ ਹੈ।